ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। Punjab ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ Punjab Police ਸਖਤੀ ਕਰ ਰਹੀ ਹੈ, ਤਾਂ ਨਸ਼ਾ ਤਸਕਰਾਂ ਦੇ ਘਰ ਵੀ ਤੋੜੇ ਜਾ ਰਹੇ ਨੇ, ਬੁਲਡੋਜ਼ਰ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ। ਪਰ ਜਿਸ ਤਰੀਕੇ ਦੇ ਨਾਲ ਨਸ਼ਾ ਤਸਕਰਾਂ ਦੇ ਖਿਲਾਫ Punjab Police ਵੱਡੀਆਂ ਕਾਰਵਾਈਆਂ ਕਰ ਰਹੀ ਹੈ, ਇਹਨਾਂ ਕਾਰਵਾਈਆਂ ਦੇ ਵਿਚਾਲੇ ਇੱਕ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਜਿਹੜੇ ਵੱਡੇ ਮਗਰਮੱਛ ਨੇ, ਜੋ ਵੱਡੀਆਂ ਮੱਛੀਆਂ ਨੇ, ਉਹਨਾਂ ਨੂੰ ਕਦੋਂ ਕਾਬੂ ਕੀਤਾ ਜਾਵੇਗਾ, ਉਹਨਾਂ ਦੇ ਖਿਲਾਫ ਆਖਰਕਾਰ ਕਦੋਂ ਵੱਡੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ? ਹਾਲਾਂਕਿ ਸਵਾਲ ਤਾਂ ਇਹ ਪੈਦਾ ਹੁੰਦਾ ਹੀ ਹੈ, ਪਰ ਇਸ ਦੇ ਨਾਲ ਕੀ Punjab Police ਦੀ ਕਾਰਵਾਈ ਦਾ ਪੈਮਾਨਾ ਇੱਕ ਹੈ, ਸਵਾਲ ਇਹ ਵੀ ਖੜਾ ਹੁੰਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਤੁਹਾਡੇ ਨਾਲ ਅਸੀਂ ਰੋਜ਼ਾਨਾ spokesman ਤੇ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ Punjab ਦੇ ਵਿੱਚ Punjab Police ਦਾ ਐਕਸ਼ਨ ਮੋਡ ਨਜ਼ਰ ਆ ਰਿਹਾ ਹੈ, ਬੁਲਡੋਜ਼ਰ ਲੈ ਕੇ ਪੁਲਿਸ ਦੀਆਂ ਟੀਮਾਂ ਨਸ਼ਾ ਤਸਕਰਾਂ ਦੇ ਘਰ ਤੋੜਦੀਆਂ ਨੇ ਔਰ ਜੋ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ Punjab ਦੇ ਲੋਕ ਵੀ ਖੁਸ਼ ਹੁੰਦੇ ਨੇ ਕਿ ਨਸ਼ਾ ਤਸਕਰ ਜਿਹੜੇ ਨੇ, ਜਿਨ੍ਹਾਂ ਤੇ ਨਕੇਲ ਕੱਸਣ ਦੇ ਦਾਅਵੇ ਕੀਤੇ ਜਾਂਦੇ ਸੀ, ਆਖਰਕਾਰ ਹੁਣ ਨਕੇਲ ਕੱਸੀ ਜਾ ਰਹੀ ਹੈ। ਜਿੱਥੇ ਇੱਕ ਪਾਸੇ ਸਖਤੀ ਵਰਤੀ ਜਾ ਰਹੀ ਹੈ, ਉੱਥੇ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ Punjab Police ਦੀ ਕਾਰਵਾਈ ਦਾ ਪੈਮਾਨਾ ਇੱਕ ਹੈ ਔਰ ਇੱਕ ਹੈ ਕਿ ਜ਼ਿਕਰਯੋਗ ਇਹ ਵੀ ਹੈ ਕਿ ਜਿਸ ਤਰੀਕੇ ਦੇ ਨਾਲ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ N D P S act ਮਾਮਲੇ ਦੇ ਵਿੱਚ Bikram Majithia ਦੀ ਗ੍ਰਿਫਤਾਰੀ ਹੁੰਦੀ ਹੈ ਔਰ ਇਸ ਮਾਮਲੇ ਦੇ ਵਿੱਚ, ਡਰੱਗ ਮਾਮਲੇ ਦੇ ਵਿੱਚ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਭੇਜਿਆ ਜਾਂਦਾ। ਹਾਲਾਂਕਿ ਕੁਝ ਮਹੀਨਿਆਂ ਬਾਅਦ ਦੀ ਜ਼ਮਾਨਤ ਤੇ ਬਾਹਰ ਆ ਜਾਂਦੇ ਨੇ, ਪਰ ਇੱਥੇ ਜ਼ਿਕਰ ਕਰਨਾ ਬਣਦਾ ਹੈ ਜਗਦੀਸ਼ ਭੋਲਾ ਦਾ, ਜੋ Punjab ਦੇ ਡੀਐਸਪੀ ਵੀ ਰਹਿ ਚੁੱਕੇ ਨੇ, ਹਾਲਾਂਕਿ ਹੁਣ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਪਰ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਬਹੁ ਕਰੋੜੀ ਡਰੱਗ ਮਾਮਲੇ ਦੇ ਵਿੱਚ, ਜਦੋਂ ਜਗਦੀਸ਼ ਭੋਲਾ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਮੀਡੀਆ ਦੇ ਰੂਬਰੂ ਹੁੰਦੇ ਹੋਏ ਬਿਕਰਮ ਮਜੀਠੀਆ ਦਾ ਜਿਸ ਤਰੀਕੇ ਦੇ ਨਾਲ ਜਗਦੀਸ਼ ਭੋਲਾ ਨੇ ਨਾਮ ਲਿਆ ਤਾਂ ਹਰ ਕੋਈ ਹੈਰਾਨ ਹੋ ਗਿਆ। ਔਰ ਜਦੋਂ ਜਗਦੀਸ਼ ਭੋਲਾ ਵੱਲੋਂ ਬਿਕਰਮ ਮਜੀਠੀਆ ਦਾ ਜ਼ਿਕਰ ਕੀਤਾ ਗਿਆ ਮੀਡੀਆ ਦੇ ਰੂਬਰੂ ਹੁੰਦੇ ਹੋਏ, ਤਾਂ ਉਸ ਤੋਂ ਬਾਅਦ ਸਿਆਸਤ ਗਰਮਾ ਗਈ, ਕਿਉਂਕਿ ਸਿਆਸਤਦਾਨਾਂ ਵੱਲੋਂ ਤੰਜ਼ ਵੀ ਕੱਸੇ ਗਏ ਔਰ ਇਹ ਵੀ ਕਿਹਾ ਗਿਆ ਕਿ ਬਿਕਰਮ ਮਜੀਠੀਆ ਦਾ ਜੋ ਇਸ ਡਰੱਗ ਮਾਮਲੇ ਦੇ ਵਿੱਚ ਹੱਥ ਹੈ ਔਰ ਬਿਕਰਮ ਮਜੀਠੀਆ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਹਾਲਾਂਕਿ ਤੰਜ਼ ਬਹੁਤ ਜ਼ਿਆਦਾ ਕੱਸੇ ਗਏ ਔਰ ਉਸ ਤੋਂ ਬਾਅਦ ਦੇਖਿਆ ਗਿਆ ਕਿ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ Bikram Singh Majithia ਦੇ ਖਿਲਾਫ ਮੋਹਾਲੀ ਦੇ ਇੱਕ ਥਾਣੇ ਦੇ ਵਿੱਚ N D P S act ਤਹਿਤ ਮਾਮਲਾ ਦਰਜ ਹੁੰਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਜਗਦੀਸ਼ ਭੋਲਾ ਨੇ ਵੀ ਬਿਕਰਮ ਮਜੀਠੀਆ ਦਾ ਨਾਮ ਲਿਆ। ਪਰ ਅਸੀਂ ਗੱਲ ਕਰ ਰਹੇ ਹਾਂ ਕਿ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਦੇ ਖਿਲਾਫ Punjab Police ਕਦੋਂ ਕਾਰਵਾਈ ਕਰੇਗੀ, ਕਦੋਂ ਵੱਡੇ ਮਗਰਮੱਛਾਂ ਨੂੰ ਕਾਬੂ ਕੀਤਾ ਜਾਵੇਗਾ? ਤਾਂ ਇਸ ਵੇਲੇ ਦੀ ਤੁਹਾਡੇ ਨਾਲ ਵੱਡੀ ਖਬਰ ਜਿਹੜੀ ਹੈ ਉਹ ਸਾਂਝੀ ਕਰ ਰਹੇ ਹਾਂ ਔਰ ਇਹ ਵੀ ਜਾਣਕਾਰੀ ਦੇ ਦਈਏ ਕਿ Punjab ਦੇ ਵੱਖ-ਵੱਖ ਜ਼ਿਲ੍ਹਿਆਂ, ਭਾਵੇਂ ਪਟਿਆਲਾ ਦੀ ਗੱਲ ਕਰ ਲਈਏ, ਲੁਧਿਆਣਾ ਦੀ ਗੱਲ ਕਰ ਲਈਏ, ਰੋਪੜ ਦੀ ਗੱਲ ਕਰ ਲਈਏ, ਬਠਿੰਡਾ ਦੀ ਗੱਲ ਕਰ ਲਈਏ, ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨਸ਼ਾ ਤਸਕਰਾਂ ਦੇ ਘਰ ਤੋੜੇ ਗਏ। ਔਰ ਹਾਲ ਹੀ ਦੇ ਵਿੱਚ ਲੁਧਿਆਣਾ ਤੋਂ ਇੱਕ ਅਜਿਹੀ ਤਸਵੀਰ ਨਿਕਲ ਕੇ ਸਾਹਮਣੇ ਆਈ, ਲੁਧਿਆਣਾ ਦੇ ਪਿੰਡ ਨਾਰੰਗਵਾਲ ਦੀ, ਜਿਸ ਦੇ ਵਿੱਚ ਇਹ ਦੇਖਿਆ ਗਿਆ ਕਿ ਇੱਕ ਮਹਿਲਾ ਸਰਪੰਚ ਜਿਹੜੀ ਹੈ ਉਹ ਸਰਪੰਚ ਨੂੰ, ਮਾਫ ਕਰਨਾ, ਇੱਕ ਮਹਿਲਾ ਜਿਹੜੀ ਹੈ ਉਹ ਸਰਪੰਚ ਨੂੰ ਧਮਕੀ ਦਿੰਦੀ ਹੋਈ ਨਜ਼ਰ ਆਉਂਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਆ ਜਦੋਂ ਧਿਆਨ ਦੇ ਵਿੱਚ ਆਉਂਦਾ ਹੈ ਸਾਰਾ ਮਾਮਲਾ ਪੁਲਿਸ ਦੇ, ਤਾਂ ਪੁਲਿਸ ਬੁਲਡੋਜ਼ਰ ਲੈ ਕੇ ਉਸ ਮਹਿਲਾ ਨਸ਼ਾ ਤਸਕਰ ਦੇ ਘਰ ਪਹੁੰਚਦੀ ਹੈ ਔਰ ਜਿਹੜੀ ਇਮਾਰਤ ਹੈ ਢੇ ਢਹਿ ਢੇਰੀ ਕਰ ਦਿੱਤੀ ਜਾਂਦੀ ਹੈ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ Punjab Police ਦੀ ਇਸ ਕਾਰਵਾਈ ਦਾ ਜਿਹੜਾ ਪੈਮਾਨਾ ਉਹ ਇੱਕ ਹੈ ਔਰ ਤੁਸੀਂ ਕੀ ਇਸ ਦੇ ਬਾਰੇ ਸੋਚਦੇ? ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਜਿਹੜੀ ਹੈ ਉਹ ਦੇ ਸਕਦੇ ਹੋ, ਕਿਉਂਕਿ ਜਿਸ ਤਰੀਕੇ ਨਾਲ Punjab Police ਨਸ਼ਾ ਤਸਕਰਾਂ ਦਾ ਲੱਕ ਤੋੜਦੀ ਹੋਈ ਨਜ਼ਰ ਆ ਰਹੀ ਹੈ ਔਰ ਨਸ਼ਾ ਤਸਕਰਾਂ ਦੇ ਜਿਹੜੇ ਘਰ ਨੇ ਉਹਨਾਂ ਦੇ ਉੱਤੇ ਕਾਰਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜਾ ਪੈਮਾਨਾ ਹੈ ਕਾਰਵਾਈ ਦਾ ਉਹ ਇੱਕ ਹੈ ਔਰ ਜਿਹੜੀਆਂ ਵੱਡੀਆਂ ਮੱਛੀਆਂ ਨੇ, ਵੱਡੇ ਮਗਰਮੱਛ ਨੇ, ਉਹਨਾਂ ਨੂੰ Punjab Police ਕਦੋਂ ਫੜੇਗੀ? ਕਦੋਂ ਜਿਹੜਾ Punjab Police ਦਾ ਜਾਲ ਹੈ ਉਹ ਮਗਰਮੱਛਾਂ ਦੇ ਵਿੱਚ ਜਿਹੜਾ ਉਹਨਾਂ ਦੇ ਉੱਤੇ ਪਾਇਆ ਜਾਵੇਗਾ ਔਰ ਉਹਨਾਂ ਨੂੰ ਕਾਬੂ ਕੀਤਾ ਜਾਵੇਗਾ? ਤਾਂ ਆਮ ਤੇ ਖਾਸ ਲੋਕਾਂ ਲਈ Punjab Police ਦੀ ਕਾਰਵਾਈ ਦਾ ਪੈਮਾਨਾ ਵੱਖਰੋ ਵੱਖਰਾ ਹੈ ਔਰ ਤੁਸੀਂ ਵੀ ਜਿਹੜਾ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਇਹ ਇਸ ਦੇ ਬਾਰੇ ਆਪਣੀ ਰਾਏ ਦੇ ਸਕਦੇ ਹੋ, ਕਿਉਂਕਿ Punjab Police ਵੱਲੋਂ ਜਿਹੜਾ Punjab ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਔਰ ਜਿਸ ਤਰੀਕੇ ਦੇ ਨਾਲ Bikram Singh Majithia ਬਾਰੇ ਜਗਦੀਸ਼ ਭੋਲਾ ਨੇ ਪੁਲਿਸ ਹਿਰਾਸਤ ਦੇ ਵਿੱਚ ਵੱਡੇ ਖੁਲਾਸੇ ਕੀਤੇ ਸੀ, ਤਾਂ ਉਸ ਤੋਂ ਬਾਅਦ ਜਿਹੜੀ Punjab ਦੀ ਸਿਆਸਤ ਹੈ ਉਹ ਵੀ ਗਰਮਾ ਗਈ। ਹਾਲਾਂਕਿ ਮਜੀਠੀਆ ਦਾ ਜਿਹੜਾ ਨਾਮ ਲੈਣ ਵਾਲਾ ਛੇ ਕਰੋੜ ਛੇ ਹਜ਼ਾਰ ਕਰੋੜ ਦੇ ਡਰੱਗ ਰੈਕਟ 'ਚ ਨਜ਼ਰਬੰਦ ਭੋਲਾ, ਜਗਦੀਸ਼ ਭੋਲਾ, ਜੋ Punjab ਦੇ ਵਿੱਚ ਡੀਐਸਪੀ ਰਹਿ ਚੁੱਕੇ ਨੇ। ਹਾਲਾਂਕਿ ਜਗਦੀਸ਼ ਭੋਲਾ ਨੂੰ ਦਸ ਸਾਲ ਦੀ ਕੈਦ ਵੀ ਹੋਈ ਔਰ ਈਡੀ ਕੋਰਟ ਮੋਹਾਲੀ ਵੱਲੋਂ ਜਿਹੜਾ ਜਗਦੀਸ਼ ਭੋਲਾ ਸਣੇ ਸਤਾਰਾਂ ਮੁਲਜ਼ਮ ਜਿਹੜੇ ਨੇ ਉਹ ਦੋਸ਼ੀ ਕਰਾਰ ਦਿੱਤੇ ਗਏ। ਤਾਂ ਇਸ ਮਾਮਲੇ ਦੇ ਵਿੱਚ ਜਿੱਥੇ ਜਗਦੀਸ਼ ਭੋਲਾ ਨੂੰ ਦਸ ਸਾਲ ਦੀ ਕੈਦ ਹੋਈ ਔਰ ਈਡੀ ਕੋਰਟ ਮੋਹਾਲੀ ਵੱਲੋਂ ਸਤਾਰਾਂ ਮੁਲਜ਼ਮ ਜਿਹੜੇ ਨੇ ਉਹ ਦੋਸ਼ੀ ਕਰਾਰ ਦਿੱਤੇ ਗਏ, ਪਰ ਅਸੀਂ ਇਹ ਗੱਲ ਕਰ ਰਹੇ ਹਾਂ ਕਿ ਇੱਕ ਪਾਸੇ Punjab ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ ਔਰ ਕਿਉਂਕਿ ਜਦੋਂ ਇਹ ਕਾਰਵਾਈਆਂ ਹੋਈਆਂ ਤਾਂ ਸਵਾਲ ਉਸ ਦੇ ਵਿੱਚੋਂ ਇਹ ਖੜਾ ਹੋਇਆ ਕਿ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਖਿਲਾਫ ਘਰ ਘਰ ਜਾ ਕੇ ਕਾਰਵਾਈ ਤਾਂ ਹੋ ਰਹੀ ਹੈ, ਉਹਨਾਂ ਦੇ ਘਰ ਤਾਂ ਤੋੜੇ ਜਾ ਰਹੇ ਨੇ, ਪਰ ਜੋ ਰੈਕਟ ਹੈ ਉਹ ਕਿੱਥੇ ਤੱਕ ਫੈਲਿਆ ਹੋਇਆ ਹੈ ਔਰ ਇਸ ਰੈਕਟ ਦੇ ਪਿੱਛੇ ਕਿਹੜੇ ਵੱਡੇ ਮਗਰਮੱਛ ਨੇ, ਕਿਹੜੀਆਂ ਵੱਡੀਆਂ ਮੱਛਲੀਆਂ ਨੇ ਔਰ ਜੋ ਇਹ ਰੈਕਟ ਚਲਾ ਰਹੇ ਨੇ, ਕਿਉਂਕਿ ਸਰਹੱਦ ਪਾਰੋਂ ਵੀ ਨਸ਼ਾ ਆਉਂਦਾ ਹੈ ਔਰ ਅਸੀਂ ਅਕਸਰ ਦੇਖਦੇ ਹਾਂ ਜਦੋਂ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਬੀਐਸਐਫ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ, Punjab Police ਨੇ ਜਿਹੜਾ ਡਰੋਨ ਹੈ ਉਹ ਵੀ ਆਪਣੇ ਕਬਜ਼ੇ ਦੇ ਵਿੱਚ ਲਿਆ ਔਰ ਸਰਹੱਦ ਪਾਰੋਂ ਕਿਵੇਂ ਨਸ਼ਾ ਆਉਂਦਾ ਹੈ। ਪਰ ਜਦੋਂ ਸਰਹੱਦ ਪਾਰੋਂ ਨਸ਼ਾ Punjab ਦੇ ਵਿੱਚ ਪਹੁੰਚਦਾ ਹੈ ਤਾਂ ਉਸ ਤੋਂ ਬਾਅਦ ਉਹ ਨਸ਼ਾ ਵੱਖ-ਵੱਖ ਜ਼ਿਲ੍ਹਿਆਂ ਤੱਕ ਕਿਵੇਂ ਪਹੁੰਚਦਾ ਹੈ, ਘਰ ਘਰ ਨਸ਼ਾ ਕਿਵੇਂ ਪਹੁੰਚਦਾ ਹੈ ਔਰ ਇਸ ਨੂੰ ਕੌਣ ਪਹੁੰਚਾਉਂਦਾ ਹੈ ਔਰ ਇਸ ਦੇ ਪਿੱਛੇ ਕਿਹੜਾ ਵੱਡਾ ਮਗਰਮੱਛ ਹੈ, ਉਸ ਦੇ ਖਿਲਾਫ ਆਖਰਕਾਰ ਕਦੋਂ ਕਾਰਵਾਈ ਹੋਵੇਗੀ? ਔਰ Punjab Police ਦੀ ਜਿੱਥੇ ਇੱਕ ਪਾਸੇ ਤਾਰੀਫ ਤਾਂ Punjab ਦੇ ਵਿੱਚ ਹੋ ਰਹੀ ਹੈ ਕਿ ਉਹ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰ ਰਹੇ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾ ਕੇ ਨਸ਼ਾ ਤਸਕਰਾਂ ਦੇ ਘਰ ਤੋੜ ਰਹੇ ਨੇ ਔਰ ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ, ਪਰ ਉੱਥੇ ਦੂਜੇ ਪਾਸੇ ਸਵਾਲ ਇਹ ਖੜਾ ਹੁੰਦਾ ਹੈ ਕਿ Punjab Police ਦੀ ਕਾਰਵਾਈ ਦਾ ਪੈਮਾਨਾ ਇੱਕ ਹੈ ਔਰ ਜਿਹੜੀਆਂ ਵੱਡੀਆਂ ਮੱਛੀਆਂ ਨੇ ਆਖਰਕਾਰ Punjab Police ਉਸ ਨੂੰ ਕਦੋਂ ਫੜਨਗੀਆਂ ਔਰ ਇਹ ਜਿਹੜੇ ਵੱਡੇ ਮਗਰਮੱਛ ਨੇ ਉਹ ਉਹਨਾਂ ਤੱਕ ਜਿਹੜੇ ਕਾਨੂੰਨ ਦੇ ਹੱਥ ਨੇ ਉਹ ਕਦੋਂ ਤੱਕ ਪਹੁੰਚਣਗੇ? ਕਿਉਂਕਿ ਕਿਹਾ ਜਾਂਦਾ ਹੈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਔਰ ਭਾਰਤ ਦੇ ਵਿੱਚ ਕਿਹਾ ਜਾਂਦਾ ਹੈ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ, ਕਿ ਇਹ ਕਾਨੂੰਨ ਦੇ ਹੱਥ ਉਹਨਾਂ ਵੱਡੇ ਮਗਰਮੱਛਾਂ ਤੱਕ ਪਹੁੰਚਣ ਦੇ ਵਿੱਚ ਕੀ ਆਖਰਕਾਰ ਛੋਟੇ ਰਹਿ ਗਏ ਨੇ? ਕਿਉਂ ਨਹੀਂ ਉਹਨਾਂ ਦੇ ਖਿਲਾਫ ਵੱਡੀਆਂ ਕਾਰਵਾਈਆਂ ਹੋ ਰਹੀਆਂ? ਤਾਂ ਇਸ ਵੇਲੇ ਦੀ ਜਿਹੜੀ ਤਾਜ਼ਾ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Punjab Police ਵੱਲੋਂ Punjab ਦੇ ਵਿੱਚ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਨਸ਼ਾ ਤਸਕਰਾਂ ਦੇ ਖਿਲਾਫ। ਔਰ ਜੇਕਰ Bikram Singh Majithia ਦੀ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਐਨ ਡੀ ਪੀ ਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ ਔਰ ਜਗਦੀਸ਼ ਭੋਲਾ ਜੋ ਛੇ ਹਜ਼ਾਰ ਡਰੱਗ ਰੈਕਟ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਇਆ ਔਰ ਜਿਸ ਤਰੀਕੇ ਦੇ ਨਾਲ ਜਗਦੀਸ਼ ਭੋਲਾ ਨੇ Bikram Singh Majithia ਦਾ ਨਾਮ ਲਿਆ ਤਾਂ ਸਿਆਸਤ ਵੀ ਗਰਮਾ ਗਈ। ਆਖਰਕਾਰ Bikram Singh Majithia ਜੋ ਉਸ ਵੇਲੇ ਮੰਤਰੀ ਸੀ ਔਰ ਕਿਵੇਂ Bikram Singh Majithia ਦਾ ਜਗਦੀਸ਼ ਭੋਲਾ ਨੇ ਨਾਮ ਲਿਆ। ਹਾਲਾਂਕਿ ਸਿਆਸਤਦਾਨਾਂ ਨੇ ਤੰਜ਼ ਬਹੁਤ ਕੱਸੇ ਔਰ ਇਹ ਵੀ ਗੱਲ ਇੱਥੋਂ ਤੱਕ ਕਹੀ ਗਈ ਸਿਆਸਤਦਾਨਾਂ ਵੱਲੋਂ ਕਿ ਜਿਹੜੀ ਕਾਰਵਾਈ ਆ ਉਹ Bikram Singh Majithia ਦੇ ਖਿਲਾਫ ਹੋਣੀ ਚਾਹੀਦੀ ਹੈ। ਹਾਲਾਂਕਿ ਸਰਕਾਰੀ ਸੁਰੱਖਿਆ ਦੇ ਨਾਲ ਲੈਸ ਨੇ Bikram Singh Majithia. ਹਾਲਾਂਕਿ ਜਿਵੇਂ ਉਹਨਾਂ ਤੇ N D P S act ਦਾ ਜਿਹੜਾ ਮਾਮਲਾ ਦਰਜ ਹੋਇਆ ਤਾਂ ਕਿ ਉਹਨਾਂ ਖਿਲਾਫ ਵੀ ਕੋਈ ਕਾਰਵਾਈ ਹੋ ਸਕਦੀ ਹੈ? ਕਿਉਂਕਿ ਜਦੋਂ ਵੀ ਨਸ਼ਾ ਤਸਕਰ ਦਾ ਘਰ ਤੋੜਨ ਦੇ ਲਈ Punjab Police ਦੀ ਟੀਮ ਪਹੁੰਚਦੀ ਹੈ ਤਾਂ ਮੀਡੀਆ ਦੇ ਨਾਲ ਰੂਬਰੂ ਹੁੰਦੇ ਹੋਏ Punjab Police ਦੇ ਸੀਨੀਅਰ ਅਧਿਕਾਰੀ ਇਹੋ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਜਿਹੜੇ ਨਸ਼ਾ ਤਸਕਰ ਦਾ ਅਸੀਂ ਘਰ ਤੋੜਿਆ ਉਸਦੇ ਉਸ ਦੇ ਉੱਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ, ਐਨ ਡੀ ਪੀ ਐਸ ਐਕਟ ਦੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ ਔਰ Bikram Singh Majithia ਤੇ ਵੀ ਮਾਮਲਾ ਦਰਜ ਹੋਇਆ। ਹਾਲਾਂਕਿ ਇਹ ਜਾਂਚ ਅਧੀਨ ਹੈ ਸਾਰਾ ਮਾਮਲਾ ਔਰ ਸੁਪਰੀਮ ਕੋਰਟ ਦੇ ਆਦੇਸ਼ ਤੇ ਜਿਹੜਾ ਆ ਹੁਣ ਸਿੱਟ ਨੇ ਵੀ ਜਿਹੜਾ ਜਾਂਚ ਕਰੇਗੀ, ਪੁੱਛਗਿੱਛ ਕਰੇਗੀ Bikram Singh Majithia ਕੋਲੋਂ। ਤਾਂ ਇਹ ਤਾਂ ਇੱਕ ਪਾਸੇ ਦੀ ਗੱਲ ਹੈ ਕਿਉਂਕਿ ਸੁਪਰੀਮ ਕੋਰਟ ਨੇ ਸਤਾਰਾਂ ਮਾਰਚ ਨੂੰ ਦੋ ਹਜ਼ਾਰ ਪੱਚੀ ਜਿਹੜਾ ਸਵੇਰੇ ਗਿਆਰਾਂ ਵਜੇ ਸਿੱਟ ਅੱਗੇ ਪੇਸ਼ ਹੋਣ ਦਾ ਜਿਹੜਾ ਹੁਕਮ ਦਿੱਤਾ ਗਿਆ ਹੈ। ਤਾਂ ਇਹ Bikram Singh Majithia ਦਾ ਵੀ ਅਸੀਂ ਜ਼ਿਕਰ ਕਰ ਰਹੇ ਹਾਂ ਕਿਉਂਕਿ ਉਹਨਾਂ ਤੇ ਵੀ ਮਾਮਲਾ ਦਰਜ ਹੋਇਆ, ਉਹ ਵੀ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਜਿਹੜਾ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੂੰ ਭੇਜਿਆ ਗਿਆ। ਹਾਲਾਂਕਿ ਕੁਝ ਮਹੀਨਿਆਂ ਬਾਅਦ ਜ਼ਮਾਨਤ ਤੋਂ ਬਾਹਰ ਆ ਗਏ ਔਰ ਜਿਸ ਤਰੀਕੇ ਦੇ ਨਾਲ ਹੁਣ ਅਸੀਂ ਤੁਹਾਡੇ ਨਾਲ ਜਾਣਕਾਰੀ ਵੀ ਸਾਂਝੀ ਕਰ ਰਹੇ ਹਾਂ ਕਿ Punjab ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਵੱਡੀਆਂ ਕਾਰਵਾਈਆਂ Punjab Police ਵੱਲੋਂ ਕੀਤੀਆਂ ਜਾ ਰਹੀਆਂ ਨੇ, ਕਿ ਆਖਰਕਾਰ Bikram Singh Majithia ਤੇ ਵੀ ਕੋਈ ਕਾਰਵਾਈ ਹੋ ਸਕਦੀ ਹੈ? ਕਿਉਂਕਿ ਉਹਨਾਂ ਤੇ ਵੀ ਮਾਮਲਾ ਦਰਜ ਹੋਇਆ ਸੀ। ਇਹ ਮਾਮਲਾ ਸਾਰਾ ਜਾਂਚ ਅਧੀਨ ਹੈ ਕਿ Bikram Singh Majithia ਜਿਸ ਤਰੀਕੇ ਨਾਲ ਸੁਰੱਖਿਆ ਦੇ ਘੇਰੇ ਦੇ ਵਿੱਚ ਨੇ। ਜ਼ੈਡ ਪਲੱਸ ਸੁਰੱਖਿਆ ਦਾ ਘੇਰਾ ਹੈ Bikram Singh Majithia ਦੇ ਆਲੇ ਦੁਆਲੇ। ਕਈ ਜਿਹੜੇ ਜਵਾਨ ਨੇ ਉਹ ਸੁਰੱਖਿਆ ਦੇ ਵਿੱਚ ਤੈਨਾਤ ਕੀਤੇ ਹੋਏ ਨੇ ਔਰ ਜਿਸ ਤਰੀਕੇ ਦੇ ਨਾਲ Bikram Singh Majithia ਦੇ ਆਲੇ ਦੁਆਲੇ ਜਿਹੜਾ ਸੁਰੱਖਿਆ ਦਾ ਘੇਰਾ ਹੈ, ਜਵਾਨ ਤੈਨਾਤ, ਕਈ ਜਵਾਨ ਤੈਨਾਤ ਕੀਤੇ ਹੋਏ ਨੇ, ਕਿ Bikram Singh Majithia ਦੇ ਉੱਤੇ ਵੀ ਕਾਰਵਾਈ ਹੋਵੇਗੀ? ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਜਿੱਥੇ ਇੱਕ ਪਾਸੇ Punjab ਪੁਲਿਸ ਵੱਲੋਂ ਵੱਡੀਆਂ ਕਾਰਵਾਈਆਂ ਨਸ਼ਾ ਤਸਕਰਾਂ ਦੇ ਖਿਲਾਫ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਜਿਹੜੇ ਵੱਡੇ ਮਗਰਮੱਛ ਨੇ ਕਿ ਉਹਨਾਂ ਦੇ ਖਿਲਾਫ ਵੀ Punjab ਪੁਲਿਸ ਵੱਡੀ ਕਾਰਵਾਈ ਕਰੇਗੀ? ਕਿ Punjab ਪੁਲਿਸ ਦੀ ਕਾਰਵਾਈ ਦਾ ਪੈਮਾਨਾ ਇੱਕ ਹੈ? ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਜਿਹੜਾ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੀ ਜਿਹੜੀ ਰਾਏ ਹੈ ਉਹ ਦੇ ਸਕਦੇ ਹੋ। ਪਰ ਜਿਹੜੀ ਤਾਜ਼ਾ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ Bikram Singh Majithia ਜੋ ਸੁਪਰੀਮ ਕੋਰਟ ਵੱਲੋਂ ਜਿਹੜਾ ਹੈ ਉਹਨਾਂ ਨੂੰ ਸਿੱਟ ਨੂੰ ਜਿਹੜਾ ਜਾਂਚ ਕਰਨ ਦੇ ਹੁਕਮ ਦਿੱਤੇ ਗਏ ਨੇ ਔਰ ਜਿਹੜੀ ਇਹ ਜਾਂਚ ਹੈ ਉਹ ਹਾਲ ਹੀ ਦੇ ਵਿੱਚ ਹੋਣੀ ਹੈ। ਤਕਰੀਬਨ ਸਤਾਰਾਂ ਮਾਰਚ ਨੂੰ ਜਿਹੜਾ ਸਵੇਰੇ ਗਿਆਰਾਂ ਵਜੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। Bikram Singh Majithia ਨੂੰ ਸੁਪਰੀਮ ਕੋਰਟ ਵੱਲੋਂ ਸਤਾਰਾਂ ਮਾਰਚ ਨੂੰ ਸਵੇਰੇ ਗਿਆਰਾਂ ਵਜੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਤਾਂ Punjab ਪੁਲਿਸ ਦੀ ਕਾਰਵਾਈ ਦਾ ਕੀ ਪੈਮਾਨਾ ਇੱਕ ਹੈ? ਇਹ ਜਿਹੜਾ ਸਵਾਲ ਹੈ ਅਸੀਂ ਤੁਹਾਡੇ ਤੇ ਛੱਡਦੇ ਹਾਂ ਔਰ ਤੁਸੀਂ ਵੀ ਇਸ ਸਵਾਲ ਬਾਰੇ ਕੀ ਸੋਚਦੇ ਹੋ ਔਰ ਜਿਹੜੀ Punjab ਪੁਲਿਸ ਦੀ Punjab ਦੇ ਵਿੱਚ ਕਾਰਵਾਈਆਂ ਹੋ ਰਹੀਆਂ ਨੇ, ਬੁਲਡੋਜ਼ਰ ਐਕਸ਼ਨ ਹੈ Punjab ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਕੀਤਾ ਜਾ ਰਿਹਾ, ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਔਰ ਇਹ ਜਿਹੜਾ ਜਿਹੜੇ ਵੱਡੇ ਮਗਰਮੱਛ ਨੇ, ਇਸ ਡਰੱਗ ਰੈਕਟ ਦੇ ਪਿੱਛੇ ਜਿਹੜੇ ਵੱਡੇ ਮਗਰਮੱਛ ਨੇ, ਆਖਰਕਾਰ Punjab ਪੁਲਿਸ ਉਹਨਾਂ ਦੇ ਖਿਲਾਫ ਕਦੋਂ ਕਾਰਵਾਈ ਕਰੇਗੀ? ਤਾਂ ਇਸ ਦੇ ਬਾਰੇ ਤੁਸੀਂ ਕੀ ਸੋਚਦੇ ਹੋ? ਇਹਨਾਂ ਸਵਾਲਾਂ ਬਾਰੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਿਹੜੀ ਆਪਣੀ ਰਾਏ ਦੇ ਸਕਦੇ ਹੋ।